ਮੈਂ ਨਾ ਨਰਨਾਦਰ ਨਾਮ ਸਿੰਘ ਹੈ ਜੀ ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ ਪੰਚਾਇਤ ਦੀਆਂ ਦੁਕਾਨਾਂ ਠਾਈਆਂ ਨੇ ਬਾਅਦ ਇਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾਦਾ ਕੋ ਪੰਚਾਇਤ ਕੋ ਨਹੀਂ ਬਣੀਆਂ ਤੇ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦਿੰਦਾ ਸੀ ਵੀ ਇਥੋਂ ਸਮਾਨ ਤੋ ਚੁੱਕ ਅਸੀਂ ਇਥੇ ਆਪਣੇ ਰੋਡ ਤੇ ਬਲਜੀਤ ਸਿੰਘ ਸੁਰਤਾ ਸਿੰਘ ਹੈ ਜੀ ਨਰਾਇਤ ਵਾ ਮੈਂ ਇਥੇ ਪਹਿਲਾਂ ਮੇਰੇ ਤੋਂ ਪੰਚਾਇਤ ਦੀਆਂ ਦੁਕਾਨਾਂ ਸੀ ਉਹ ਪੰਚਾਇਤ ਦੇ ਠਾਤੀਆਂ ਦੁਕਾਨਾਂ ਕਹਿੰਦੇ ਨਵੀਆਂ ਪਾਦਾ ਕੇ ਬਾਅਦ ਚ ਉਹ ਨਹੀਂ ਬਣ ਪਈਆਂ ਬਾਜ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਕਜਾਇਦਾ ਕਰਨ ਲਿਆ ਬੱਚੇ ਪਾਲਣ ਦੇ ਆ ਕੱਲ ਭਾਜੀ ਬੰਦਾ ਇਹ ਕੱਲ ਬੰਦੇ ਲੈ ਕੇ ਆ ਪੰਜੀ ਟੀਮ ਉਹ ਲੈ ਕੇ ਬਲਜੀਤ ਸਿੰਘ ਲੈ ਗਿਆ ਜੀ ਇਹਨੇ ਮੇਰਾ ਜਨਾਵਾ ਸਾਰਾ ਨੁਕਸਾਨ ਕੀਤਾ ਕਾਊਟਰ ਤੋੜ ਗਿਆ ਮੇਰਾ ਜੋ ਫਰੂਲੀ ਜਗਾ ਸਾਰੀ ਖਲਾਰ ਗਿਆ ਜੀ ਇਹ ਮੇਰਾ ਗੱਲੇ ਦੇ 40 ਹਜ਼ਾਰ ਕੀ ਮੇਰਾ ਗੱਲਾਂ ਵੀ ਚੁੱਕੇ ਲੈ ਗਿਆ ਜੀ ਤੇ ਮਾਰ ਲਿਆ ਤਾਂ ਕਹਿੰਦੇ ਤੇ ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰ ਗਏ ਪ੍ਰੋਗਰਾਮ ਤੇ ਗਏ ਆ ਤੇ ਜੇ ਇਹੀ ਇਥੇ ਹੁੰਦੇ ਤੇ ਸਾਡੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਇਹ ਨੁਕਸਾਨ ਕਰਕੇ ਮੁਰੇ ਨਿਗਲਦੀ ਕੀਤੀ ਇਹਨਾਂ ਬਾਅਦ ਇੱਥੇ ਖਲੋਤੇ ਨੇ ਹੈਗੇ ਜਨਪਾਲ ਲਗਾ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਪੰਤੁਰ ਕੀਤੀ ਜਾਂ ਇਹਨਾਂ ਨੇ ਲੱਗ ਲੱਗੇ ਅੱਡੇ ਆ ਪਤਾ ਵੀ ਇਹ ਪੰਤੁਰ ਕਰ ਕੀਤੀ ਜਾਂ ਇਹਨਾਂ ਨੇ ਗੱਲ ਜੀ ਇਹ ਇਹ ਬਸ ਇਹੋ ਕਹਿੰਦਾ ਵੀ ਇੱਥੇ ਸਮਾਨ ਚੋਕ ਤੇ ਅਸੀਂ ਦੋਸਤ ਰਹਿਣੇ ਰਾਤ ਨੂੰ ਮਾਰ ਦੇਣਾ ਇਸੇ ਪਛੇ ਜਾ ਕੇ ਸਾਡਾ ਜੀ ਇਹਨਾਂ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨਾਂ ਨੇ ਕੱਲ ਇਹ ਕਲੇਮ ਕੀਤੀ ਪੋਰਸ ਗੱਲ ਪਹਿਲਾਂ ਅਸੀਂ ਆਨਲਾਈਨ ਕਲੇਮ ਕੀਤੀ ਆ ਅੱਜ ਕੱਲ ਥਾਰੇ ਦੇਖਿਆ ਰਾਤੀ ਰੋਪਰ ਅੱਜ ਤਾਂ ਘਟ ਕੋ ਪੁਲਿਸ ਨਹੀਂ ਪਹੁੰਚੀ ਜੀ ਈ ਮੰਗ ਕਰਦੇ ਆਈ ਮੰਗ ਕਰ ਰਹੇ ਹਨਸਾਫ ਮਨਾ ਚਾਹੀਦਾ ਜੀ ਜੋਗਾਡ ਹਨਸਾਫ ਹੈ ਨੂੰ ਮਿਲਣਾ ਚਾਹੀਦਾ ਜੀ ਬਸਾ ਨੁਕਸਾਨ ਮੇਰਾ 2 ਲੱਖ ਦੇ ਲੱਖ ਤੱਕ ਹੋਇਆ ਜੀ ਨਾ ਅਸ਼ੋਕ ਕੁਮਾਰ ਲਖਣ ਕਨਾ ਪੰਜਾਬ ਖਾਨ ਜੁਨੇ ਦਾ ਜ਼ਿਲ੍ਹਾ ਪ੍ਰਧਾਨ ਹੈ ਸੁਭਾ ਕਮੇਟੀ ਮੈਂਬਰ ਹੈ ਕਿਤੇ ਅੱਜ ਹੀ ਪਤਾ ਲੱਗਾ ਮੈਨੂੰ ਤੇ ਕੱਲ ਸ਼ਾਮ ਨੂੰ ਦੇ ਰਾਤੀ ਜਿਹੜਾ ਨਾ ਉਹ ਗੁਰਜੀਤ ਸਿੰਘ ਸਨੋਪ ਸ਼ੂਟਾ ਸਿੰਘ ਵਾਸੀ ਨੜਾੜੀ ਨੇ ਪੂਰਵੀ ਕਾਫੀ ਬੰਦੇ ਨਾਲ ਲਿਆ ਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਡੋਰ ਕੀਤੀ ਜਿਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਹੋ ਜਾਂਦਾ ਇਹਨਾਂ ਦਾ ਖਰਚ ਦਿੱਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ ਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਪਰਿਵਾਰ ਨਾਲ ਜਿਹੜਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਿੰਨਾ ਤਲਾਅ ਦੇ ਕੇ ਇੱਥੇ ਰਹਿੰਦਾ ਸੀ ਇਹਨਾਂ ਕੋਲ ਰਸੀਦਾਂ ਵੀ ਹੈਗੀਆਂ ਨੇ ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲੱਗੀਆਂ ਢਾਕੀ ਬਣਾਉਣ ਤੇ ਦੂਸਰੀ ਪੜੀ ਵਾਲੇ ਦੇ ਸਟੇਰ ਆ ਲਿਆ ਤੇ ਜਿਹੜਾ ਪੰਜ ਚਾਰ ਪੰਜ ਸਾਲ ਤੋਂ ਜਿਹੜਾ ਉਹ ਇੱਕ ਤੰਬੂ ਦੇ ਵਿੱਚ ਰਹਿ ਕੇ ਆਪਣਾ ਜਰਨਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਜਰਨਾ ਇਹ ਅਸੀਂ ਇਹੋ ਹੀ ਬਣ ਕਰਦੇ ਆਂ ਤੇ ਜਰਨਾ ਪਈ ਇਹ ਇਹਦਾ ਗੁਰਨਾਮ ਸਿੰਘ ਹੈ ਸਾਨੂੰ ਫੂਰਨ ਤੇ ਜਿਹੜੀਆਂ ਦੁਕਾਨਾਂ ਤੇ ਜਰਨਾ ਪਈ ਕਬਜ਼ਾ ਕੀਤਾ ਸੀ ਫਿਰ ਪੰਚਾਇਤ ਨੇ ਵਿਸ਼ਵਾਸ ਪਾਇਆ ਸੀ ਕਿ ਜਿਹੜੀ ਦੁਕਾਨ ਤਾਂ ਆ ਕੇ ਨਵੀਂ ਬਣਾਈ ਜਾਏਗੀ ਤੇ ਉਹ ਜਰਨਾ ਉਹ ਤੁਹਾਨੂੰ ਜਰਨਾ ਉਹ ਇੱਥੇ ਦੁਕਾਨ ਦਿੱਤੀ ਜਾਏਗੀ ਪਰ ਉਹ ਸਾਸ ਦੇ ਵਿੱਚ ਜਰਨਾ ਪਈ ਦੇ ਤੰਬੂ ਰਾਕੇ ਇੱਥੇ ਜਰਨਾ ਗੁਜ਼ਾਰਾ ਕਰਦਾ ਵਾ ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ ਕਾਫੀ ਅਦੀ ਪਰ ਜੋ ਨੰਦਾ ਕਰਦੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆ ਤੇ ਜਿੰਦਾ ਫਿਰ ਨਾਲ ਇਨਸਾਫ ਕੀਤਾ ਜਾਵੇ ਕਾਲ ਦਿਨ ਜਿਹੜਾ ਪੁਲਸ ਨੇ ਵਾਦਾ ਕੀਤਾ ਸੀ ਵੀ ਅੱਜ 10 ਵਜੇ ਤੋਂ ਪਹਿਲਾਂ ਜਿੰਦਾ ਵੀ ਪੂਰੀ ਕਾਰਵਾਈ ਹੋਏਗੀ ਅਜੇ ਤੱਕ ਜਿੰਦਾ ਕੋਈ ਵੀ ਕਾਰਵਾਈ ਜਰੀ ਨਾਲ ਨਹੀਂ ਹੋਈ ਇਹ ਬੜੀ ਇੱਕ ਸ਼ਰਮਨਾਕ ਗੱਲ ਹੈ ਮੁੱਖ ਮੰਤਰੀ ਪੰਜਾਬ ਨੇ ਤੇ ਜਿੰਦਾ ਉਹ ਇੰਨੀ ਗੱਲ ਕਹੀ ਸੀ ਕਿ ਅਸੀਂ ਜਿੰਦਾ ਹਰ ਕਿਸੇ ਨਾਲ ਇਨਸਾਫ ਕਰਾਂਗੇ ਪਰ ਪੁਲਸ ਕਾਨੂੰਨ ਦੀ ਕਾਨੂੰਨ ਦਾ ਕੋਈ ਰਾਜ ਨਹੀਂ ਦਾ ਇੱਥੇ ਜਿੰਦਾ ਗੋਲਾ ਗੱਦੀ ਜਰੀ ਨਾਲ ਸ਼ਰੇਆਮ ਚੱਲ ਰਹੀ ਹੈ ਉਹਨਾਂ ਨੂੰ ਜਿਹੜਾ ਨੱਟ ਪਾਉਣੀ ਚਾਹੀਦੀ ਹੈ ਜਿਹੜੀ ਯੋਗ ਕਾਰਵਾਈ ਹੈ ਯੋਗ ਪਰਚਾ ਜਿਹੜਾ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਇੰਚੀਆ ਤਾਂ ਇਹ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਚਾਰਨੀ ਵਾਲੀ ਨੁਕਸਾਨ ਜਿਹੜਾ ਨਾ ਉਹ ਨਾ ਹੋ ਸਕੇ ਤੇ ਜਿਹੜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪ ਲਾਈਨ ਹੈ ਗੱਡੀ ਉਹ ਵੀ ਉੱਥੇ ਗਈ ਸੀ ਉਹਨਾਂ ਨੇ ਮੌਕਾ ਵੇਖਿਆ ਸੀਗਾ ਉਦੋਂ ਬਾਅਦ ਜਿਹੜੇ ਮਦਈ ਇਹ ਇਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਕਿ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ ਜੋ ਵੀ ਕਾਰਵਾਈ ਹੋਊਗੀ ਉਹਦੇ ਖਿਲਾਫ ਵੇਸ਼ ਕੀਤੀ ਜਾਊਗੀ ਜੇ ਕਾਰਵਾਈ ਦੋ ਚੀਜ਼ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬੰਦੀ ਹੋ ਕਾਰਵਾਈ ਕੀਤੀ ਜਾਊਗੀ